ਕੈਨੇਡਾ ਦੇ ਵਿੱਚ ਨਾ ਹਾਲਾਤ ਬਹੁਤ ਜ਼ਿਆਦਾ ਬੁਰੇ ਆ। ਹਰ ਕੋਈ ਬੰਦਾ ਕਹਿੰਦਾ ਕੈਨੇਡਾ ਨਾ ਆਓ, ਕੈਨੇਡਾ ਨਾ ਆਓ। ਤੁਹਾਨੂੰ ਕੋਈ ਇਨਵੀਟੇਸ਼ਨ ਭੇਜਦਾ? ਨਾ ਆਓ, ਘਰ ਬਹਿ ਕੇ ਕਰੋ ਕੰਮ। ਕੈਨੇਡਾ ਸਿਰਫ ਉਹਨਾਂ ਬੰਦਿਆਂ ਲਈ ਆ ਜਿਨ੍ਹਾਂ ਦਾ ਜਾਂ ਤਾਂ ਉਹਨਾਂ ਦੇ ਮੁਲਕ 'ਚ ਕੁਝ ਬਣਦਾ ਨਹੀਂ ਆ, ਪਹਿਲੀ ਗੱਲ। ਦੂਜੀ ਗੱਲ, ਜਿਹਨੇ ਇੰਡੀਆ 'ਚ ਕੁਝ ਨਹੀਂ ਕੀਤਾ, ਉਹਨੂੰ ਕੈਨੇਡਾ ਦੀ ਜਗ੍ਹਾ ਚਾਹੇ ਅਮਰੀਕਾ ਭੇਜ ਦਿਓ, ਚਾਹੇ ਮੰਗਲ ਗ੍ਰਹਿ 'ਚ ਭੇਜ ਦਿਓ, ਉਹ ਤੋਂ ਜ਼ਿੰਦਗੀ 'ਚ ਕੱਖ ਨਹੀਂ ਆਉਣਾ, ਠੀਕ ਆ। ਤੀਜੀ ਗੱਲ, ਜੇ ਤੁਸੀਂ ਕੈਨੇਡਾ ਆ ਹੀ ਗਏ ਹੋ, ਤੁਸੀਂ ਮਿਹਨਤ ਨਹੀਂ ਕਰਦੇ ਜਾਂ ਮਿਹਨਤ ਨਾਲ ਕੰਮ ਲੱਭਦੇ ਵੀ, ਜਿਹਨੂੰ ਤਾਂ ਕੰਮ ਮਿਲ ਗਿਆ ਉਹਦੇ ਵਾਸਤੇ ਕੈਨੇਡਾ ਵਰਗੀ ਕੋਈ ਕੰਟਰੀ ਨਹੀਂ। ਜਿਹਨੂੰ ਨਹੀਂ ਮਿਲਿਆ ਜਾਂ ਵਿਜ਼ਟਰ ਵੀਜ਼ੇ, ਟੂਰਿਸਟ ਵੀਜ਼ੇ ਵਾਲੇ ਆ ਗਏ, ਉਹਨਾਂ ਨੂੰ ਕੰਮ ਨਹੀਂ ਮਿਲਦਾ ਈਜ਼ੀਲੀ ਨਾ ਯਾਰ, ਕੈਸ਼ ਤੇ ਜੋਬ ਲਾਈਕ ਮਿਲਣੀ ਈਜ਼ੀਲੀ ਨਹੀਂ ਹੈਗੀ। ਉਹਨਾਂ ਵਾਸਤੇ ਕੈਨੇਡਾ ਗੰਦ, ਉਹ ਜਮਾ ਗੰਦ, ਨਾ ਆਈਓ ਬਾਈ, ਮਰ ਗਏ ਮਿਟ ਗਏ, ਇਹ ਹੋ ਗਿਆ। ਬਾਈ, ਕਦੀ ਵੀ ਕੋਈ ਕੰਟਰੀ ਮਾੜੀ ਨਹੀਂ ਹੁੰਦੀ। ਮੈਂ ਇੰਡੀਆ, ਪੰਜਾਬ, ਮੈਂ ਪੰਜਾਬੀ ਆ, ਮੈਂ ਕਦੀ ਨਹੀਂ ਕਹਿਣਾ ਕਿ ਪੰਜਾਬ ਮਾੜਾ ਆ, ਠੀਕ ਆ। ਐਜ਼ I told you, ਹਰ ਇੱਕ ਬੰਦਾ ਹਾਲਾਤਾਂ ਕਰਕੇ ਆਉਂਦਾ। ਹੁਣ ਕਈ ਕਹੂਗੇ, ਲੈ ਭਰਾਵਾ ਤੂੰ 25, 30, 35 ਲੱਖ ਰੁਪਈਆ ਲਾ ਕੇ ਕੈਨੇਡਾ ਚੱਲ ਗਿਆ, ਪੰਜਾਬ 'ਚ ਬਿਜ਼ਨਸ ਕਰ ਲਓ। ਪੰਜਾਬ 'ਚ ਮੈਂ ਤੈਨੂੰ ਇਹੋ ਜਿਹੇ ਵੀ ਬੰਦੇ ਦਿਖਾ ਦੂੰਗਾ ਜਿਨ੍ਹਾਂ ਨੇ 35 35, 40 40 ਲੱਖ ਰੁਪਈਆ ਲਾਇਆ, ਬਿਜ਼ਨਸ ਨਹੀਂ ਚੱਲਦਾ। ਕੀ ਗਾਰੰਟੀ ਆ? ਇੱਥੇ ਐਜ਼ ਅ ਕਲੀਨਰ ਵੀ ਜੋਬ ਕਰਦੇ ਆ ਸਟਾਰਟਿੰਗ 'ਚ, you can buy anything whatever you want, ਠੀਕ ਆ। ਬਾਕੀ ਹਰ ਇੱਕ ਬੰਦੇ ਦਾ ਆਪਣਾ ਫੈਸਲਾ ਆ, ਤੁਸੀਂ ਆਣਾ ਨਹੀਂ ਆਣਾ, it's up to you. ਦੂਜੀ ਗੱਲ, ਲੋਕੀ ਕਈ ਕੀ ਕਹਿੰਦੇ ਆ, ਪੰਜਾਬ ਖਾਲੀ ਹੋ ਗਿਆ, ਮਰ ਗਏ ਮਿਟ ਗਏ। ਭਾਜੀ, ਪੰਜਾਬ ਦੀ ਕਿੰਨੀ ਪੋਪੂਲੇਸ਼ਨ ਆ, ਠੀਕ ਆ, ਕਿੰਨੇ ਲੋਕ ਗਰੀਬ ਆ, ਰਿਕਸ਼ੇ ਚਲਾਉਂਦੇ ਆ, ਠੀਕ ਆ, ਕਿੱਦਾਂ ਦੀਆਂ ਦਿਹਾੜੀਆਂ ਲਾਉਂਦੇ ਆ, ਕਿੰਨੀ ਜਨਤਾ ਮਰਦੀ ਆ। ਕਿਸੇ ਲਈ ਕੁਝ ਕੀਤਾ? ਜੇ ਕੀਤਾ ਤਾਂ ਕਰੋ ਮੈਸੇਜ ਮੈਨੂੰ, ਕਰੋ ਮੈਨੂੰ ਕਮੈਂਟ 'ਚ ਭੇਜੋ ਲਿੰਕ, ਕੌਣ ਕੀ ਕਰਦਾ। ਉਹ ਅਨਮੋਲ ਕਵਾਤਰਾ ਵਿਚਾਰਾ, ਠੀਕ ਆ, ਕਿੰਨੀ ਮਿਹਨਤ ਕਰਦਾ, ਇੰਨਾ ਜਵਾਨ ਸੋਹਣਾ ਸੁਨੱਖਾ ਬੰਦਾ ਇੰਨੀ ਮਿਹਨਤ ਕਰਦਾ, ਲੋਕੀ ਤਾਂ ਉਹਨੂੰ ਨਹੀਂ ਜੀਣ ਦਿੰਦੇ। ਉਹਨੂੰ ਕਹਿੰਦੇ ਤੂੰ ਪੈਸਾ ਕਮਾ ਗਿਆ, ਤੂੰ ਆਪਣੇ ਪੇਜ ਬਣਾ ਲਏ, YouTube ਚਲਾਉਣਾ ਤੇ ਤੂੰ ਵਿਊ ਲੈਣਾ। ਭਰਾਵਾ, ਤੁਸੀਂ ਦਿੰਦੇ ਉਹਨੂੰ ਪੈਸੇ? ਅਗਲਾ ਕਮਾਉਣ ਨੂੰ ਨਾ ਜੇ ਅਗਲਾ ਚਾਹਵੇ ਤਾਂ ਉੱਥੋਂ ਬਹੁਤ ਜ਼ਿਆਦਾ ਪੈਸਾ ਛਾਪ ਸਕਦਾ, ਪਰ ਅਗਲਾ ਨਹੀਂ ਕਰਦਾ। ਉਹਨੂੰ ਪਤਾ ਅਗਲਾ ਦਿਲ ਦਾ ਬੰਦਾ ਸੱਚਾ ਆ। ਹੁਣ ਹਰ ਇੱਕ ਬੰਦੇ ਨੇ ਆਪਣੀ ਰੋਜ਼ੀ ਰੋਟੀ, ਪੈਟਰੋਲ ਪਵਾਉਣਾ, 100 ਚੀਜ਼ਾਂ, ਟੀਮ ਮੈਂਬਰ, ਸਾਰਾ ਕੁਝ, ਬੰਦੇ ਨੇ ਕੁਛ ਨਾ ਕੁਛ ਤਾਂ ਕਰਨਾ ਹੀ ਆ। ਅਗਲੇ ਨੇ ਆਪਣੇ ਚੈਨਲ ਬਣਾ ਤੇ। ਸੋ ਮੇਰਾ ਬਾਈ, ਕਦੀ ਵੀ ਕਿਸੇ ਨੂੰ ਡੀਮੋਟੀਵੇਟ ਨਾ ਕਰਿਆ ਕਰੋ। ਆਪਣੀ ਤੁਹਾਡੀ ਲਾਈਫ, ਆਪਣਾ ਰਸਤਾ ਆਪ ਚੁਣੋ, ਕੀ ਕਰਨਾ ਕੀ ਨਹੀਂ ਕਰਨਾ। ਦੂਜਿਆਂ ਨੂੰ ਸਲਾਹਾਂ ਨਾ ਦਿਓ। ਅੱਜ ਕੱਲ੍ਹ ਸਾਰੇ ਪੜ੍ਹੇ ਲਿਖੇ ਆ, ਸਿਆਣੇ ਆ। ਬਾਕੀ ਮੇਰਾ ਭਰਾ ਜਿਹੜੇ ਸਪੋਰਟ ਕਰਦੇ ਆ, ਉਹਨਾਂ ਨੂੰ ਲਵ you ਆ, ਠੀਕ ਆ। ਵੀਡੀਓ ਵਧੀਆ ਲੱਗਦੀ ਆ, like, share, comment, follow, subscribe ਕਰ ਦਿਓ।